ਪੰਡਿਤ ਕਸ਼ਮੀਰ ਦੇ।
ਸੁਣ ਸੁਣ ਕੇ ਹਾਲ ਦੁਹਾਈ, ਦਿਲ ਜਾਂਦੇ ਚੀਰ ਦੇ, ਦਿਲ ਜਾਂਦੇ ਚੀਰ ਦੇ।
ਹੁਣ ਘੜਾ ਪਾਪ ਦਾ ਭਰਿਆ,
ਹੁਣ ਘੜਾ ਪਾਪ ਦਾ ਭਰਿਆ,
ਔਰੰਗੇ ਜਾਬਰ ਦਾ।
ਇਹ ਦੇਸ਼ ਨੀ ਦੇਣਾ ਦੇ ਸਕਦਾ ਗੁਰੂ ਤੇਗ ਬਹਾਦਰ ਦਾ, ਤੇਗ ਬਹਾਦਰ ਦਾ।
ਸਤਿਗੁਰੂ
ਓ
ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਸੰਤਾਂ ਮਹਾਪੁਰਸ਼ਾਂ ਦੀ ਧਰਤੀ, ਸੂਰਮਿਆਂ ਯੋਧਿਆਂ ਦੀ ਧਰਤੀ ਤੇ ਅਵਤਾਰਾਂ ਪੈਗੰਬਰਾਂ ਦੀ ਧਰਤੀ। ਇਹ ਉਹ ਧਰਤੀ, ਪੰਜਾਬ ਦੀ ਧਰਤੀ ਉੱਤੇ ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ਮਾਨ ਹੋ ਦੁਨੀਆ ਦੀ ਸਿੱਖ ਇਤਿਹਾਸ ਦਾ ਉਹ ਮੋੜ ਜਦੋਂ ਧਰਮ ਤੇ ਨਿਆਂ ਦੀ ਰੱਖਿਆ ਵਾਸਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ।
ਮੈਂ ਕਾਹੂ ਨ ਜੀਉ।
ਗੋਬਿੰਦ ਜੀ ਨੇ ਸਿੱਖ ਧਰਮ ਨੂੰ ਇੱਕ ਨਵੀਂ ਸੇਧ ਦਿੱਤੀ, ਜੋ ਸੰਸਾਰ ਵਿੱਚ ਮੀਰੀ ਤੇ ਪੀਰੀ ਦਾ
ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌਵੇਂ ਦਿਹਾੜੇ ਦੇ ਉੱਤੇ ਇਹ ਬੜਾ ਯੋਗ ਉਪਰਾਲਾ ਕੀਤਾ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ। ਲਾਈਟ ਐਂਡ ਸਾਊਂਡ ਦੇ ਜ਼ਰੀਏ ਜੋ ਸਾਡੇ ਗੁਰੂਆਂ ਦੀਆਂ ਸਾਡੀ ਕੌਮ ਪ੍ਰਤੀ, ਦੇਸ਼ ਪ੍ਰਤੀ ਕੁਰਬਾਨੀਆਂ ਨੇ, ਸਾਨੂੰ ਆਪਣੇ ਬੱਚਿਆਂ ਨੂੰ ਆਪ ਵੀ ਦੱਸਣ ਦੀ ਲੋੜ ਆ। ਇਸੇ ਤਰ੍ਹਾਂ ਸਰਕਾਰੀ ਪ੍ਰੋਗਰਾਮ ਵੀ ਹੋਣ ਤੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਵੀ ਸਾਡੇ ਬੱਚਿਆਂ ਨੂੰ ਸਾਡੇ ਗੁਰੂਆਂ ਬਾਰੇ, ਸਾਡੇ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਬਾਰੇ, ਸਾਰੇ ਸਾਡੇ ਜੋ ਕੁਰਬਾਨੀਆਂ ਦਿੱਤੀਆਂ ਸਾਡੇ ਵੱਡਿਆਂ ਸੂਰਬੀਰ ਯੋਧਿਆਂ ਨੇ, ਉਹਨਾਂ ਦੇ ਬਾਰੇ ਸਾਨੂੰ ਇਹ ਚਾਹੀਦਾ ਵਾ ਆਉਣ ਵਾਲੇ ਸਮੇਂ 'ਚ ਸਿਲੇਬਸ ਦੇ ਵਿੱਚ ਇਹ ਸਾਰੇ ਜੋ ਕੁਰਬਾਨੀਆਂ ਹੋਈਆਂ ਉੱਨੀ ਸੌ ਸੰਤਾਲੀ ਦੇ ਵੇਲੇ ਜਾਂ ਸਾਡੇ ਗੁਰੂਆਂ ਨੇ ਜੋ ਸਾਡੇ ਲਈ ਕੀਤਾ ਆ, ਸ਼ਹਾਦਤਾਂ ਦਿੱਤੀਆਂ, ਉਹਨਾਂ ਗੱਲਾਂ ਬਾਰੇ, ਉਹ ਗੁਰੂਆਂ ਦੀਆਂ ਜੀਵਨੀਆਂ ਬਾਰੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਹੋਵੇ, ਤਾਂ ਜੋ ਸਾਡੀਆਂ ਪੀੜ੍ਹੀਆਂ ਨੂੰ ਪਤਾ ਹੋਵੇ ਵੀ ਜਿਹੜਾ ਸਿੰਘ ਤੇ ਕੌਰ ਨਾਂ ਦੇ ਨਾਲ ਲੱਗਾ ਆ, ਇਹਦਾ ਬੜਾ ਵੱਡਾ ਮਹੱਤਵ ਆ, ਇਹਦੀ ਬੜੀ ਵੱਡੀ ਸੰਖੇਪ ਜੀਵਨੀ ਆ ਤੇ ਬਹੁਤ ਵਧੀਆ ਉਪਰਾਲਾ ਆ ਜਿਹੜਾ ਗੁਰੂ ਜੀ ਦਾ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਇਹ ਤਿੰਨ ਸੌ ਪੰਜਾਹਵੇਂ ਦਿਹਾੜੇ ਦੇ ਉੱਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਾਈਟ ਐਂਡ ਸਾਊਂਡ ਦੇ ਜ਼ਰੀਏ ਗੁਰੂ ਜੀ ਦੀ ਜੀਵਨੀ ਬਾਰੇ ਤੇ ਗੁਰੂ ਜੀ ਦੀ ਸ਼ਹਾਦਤ ਬਾਰੇ ਜਿਹੜਾ ਇਹ ਵਿਖਾਇਆ ਆ। ਸਾਡੇ ਬੱਚਿਆਂ ਨੂੰ ਵੀ ਸੇਧ ਮਿਲੂਗੀ ਕਿ ਸਿੱਖੀ ਲਈ, ਸਾਡੀ ਕੌਮ ਲਈ, ਸਾਡੇ ਦੇਸ਼ ਲਈ ਸਾਡੇ ਗੁਰੂਆਂ ਨੇ ਕਿੱਡੇ ਵੱਡੇ ਬਲੀਦਾਨ ਦਿੱਤੇ ਆ, ਕਿੰਨੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ। ਤੇ ਮੈਂ ਇੱਥੇ ਆਈ ਸਾਰੀ ਸੰਗਤ ਦਾ ਧੰਨਵਾਦ ਕਰਦਾ, ਜੀ ਆਇਆਂ ਨੂੰ ਕਹਿੰਦਾ ਸਾਰੀ ਸੰਗਤ ਦਾ, ਚੱਲ ਕੇ ਆਏ ਕਿ ਕਦਮ ਸਾਡੇ ਸਿਰ ਮੱਥੇ। ਮੇਰੇ ਨਾਲ ਮੇਰੇ ਵੱਡੇ ਭਰਾ ਐਮ ਐਲ ਏ ਖੇਮਕਰਨ ਸਰਦਾਰ ਸਰਵਣ ਸਿੰਘ ਧੁੰਨ ਜੀ ਵੀ ਨਾਲ ਆਏ ਨੇ, ਹੋਰ ਵੀ ਸਾਡੇ ਚੇਅਰਮੈਨ ਸਾਹਿਬਾਨ, ਸਰਪੰਚ ਸਾਹਿਬਾਨ, ਕੌਂਸਲਰ ਸਾਹਿਬਾਨ, ਸਾਡੀਆਂ ਭੈਣਾਂ, ਸਾਡੇ ਵੀਰ, ਸਾਰਿਆਂ ਨੇ ਹਾਜ਼ਰੀ ਭਰੀ ਆ ਤੇ ਬਹੁਤ ਚੰਗੇ ਢੰਗ ਨਾਲ ਸਾਰਿਆਂ ਨੇ ਗੁਰੂ ਜੀ ਦੀ ਜੀਵਨੀ ਬਾਰੇ ਜੋ ਲਾਈਟ ਐਂਡ ਸਾਊਂਡ ਦੇ ਜ਼ਰੀਏ ਵਿਖਾਇਆ ਗਿਆ, ਉਹਨੂੰ ਬੜੇ ਚੰਗੇ ਤਰੀਕੇ ਨਾਲ ਵੇਖਿਆ।